KURRENT 13 NEWS ਵਿੱਚ ਤੁਹਾਡਾ ਸਵਾਗਤ ਹੈ। ਅੱਜ ਪੰਜਾਬ ਭਰ ਵਿੱਚ ਪੰਜਾਬ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਚੱਲਦੇ ਅੰਮ੍ਰਿਤਸਰ ਕਮਿਸ਼ਨਰੇਟ ਵੱਲੋਂ ਕਾਸੋ ਆਪਰੇਸ਼ਨ ਵਿੱਚ ਵੱਡੀ ਕਾਮਯਾਬੀ, ਨਸ਼ਾ ਖਤਮ ਕਰਨ ਲਈ ਚਲਾਈ ਗਈ ਮੁਹਿੰਮ ਵੱਡੀਆਂ ਕਾਮਯਾਬੀਆਂ ਹਾਸਲ ਕੀਤੀਆਂ ਗਈਆਂ। ਕਮਿਸ਼ਨਰੇਟ ਪੁਲਿਸ ਦੇ ਅੰਕੜਿਆਂ ਦੇ ਅਨੁਸਾਰ 1 ਜਨਵਰੀ ਤੋਂ ਲੈ ਕੇ ਕੁੱਲ 863 ਐਨਡੀਪੀਐਸ ਐਕਟ ਅਧੀਨ ਦਰਜ ਕੀਤੇ ਗਏ। ਇਸ ਦੌਰਾਨ 1655 ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ 190 ਕਿਲੋ 905 ਗ੍ਰਾਮ ਹੀਰੋਇਨ ਬਰਾਮਦ ਕੀਤੀ ਗਈ। ਇਸ ਦੇ ਨਾਲ ਹੀ 2 ਕਰੋੜ 8 ਲੱਖ ਰੁਪਏ ਦੀ ਡਰੱਗ ਮਨੀ ਕਬਜ਼ੇ ਵਿੱਚ ਲਿੱਤੀ ਗਈ। ਪੰਜਾਬ ਨੇ ਵੱਡੇ ਪੱਧਰ ਤੇ ਹਥਿਆਰਾਂ ਦੀ ਵੀ ਬਰਾਮਦਗੀ ਕੀਤੀ। 105 ਪਿਸਤੌਲ, 70 ਰਿਵਾਲਵਰ ਅਤੇ ਇੱਕ ਰਾਈਫਲ ਸਮੇਤ 81 ਵਾਹਨ ਜ਼ਬਤ ਕੀਤੇ। ਗੈਂਗਸਟਰ ਵਿਰੁੱਧ ਕਾਰਵਾਈਆਂ, 99 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਹਵਾਲਾ ਨੈਟਵਰਕ ਤੋੜਨ ਲਈ ਪੁਲਿਸ ਨੇ 22 ਆਪਰੇਟਰ ਨੂੰ ਫੜਿਆ। 1.73 ਕਰੋੜ ਰੁਪਏ ਦਾ ਹਵਾਲਾ ਡਰੱਗ ਮਨੀ ਪ੍ਰਾਪਤ ਕੀਤੇ। ਇਸ ਦੇ ਨਾਲ ਹੀ ਨਸ਼ਿਆਂ ਦੇ ਆਦੀ ਦੇ ਇਲਾਜ ਲਈ ਕਦਮ ਚੁੱਕੇ ਗਏ ਹਨ। 2178 ਪੇਸ਼ੈਂਟ ਪੁਲਿਸ ਵੱਲੋਂ ਐਡਿਕਸ਼ਨ ਸੈਂਟਰਾਂ ਨੂੰ ਦਾਖਲ ਕਰਾਏ ਗਏ, ਜਦ ਕਿ ਹੁਣ ਤੱਕ ਕੁੱਲ 15,009 ਮਰੀਜ਼ਾਂ ਲਈ ਲਿਆਂਦੇ ਗਏ ਸਨ। ਪੁਲਿਸ ਨੇ 64 ਕੇਸਾਂ ਵਿੱਚ ਮਾਫੀ ਸਕੀਮ ਅਧੀਨ 144 ਬੰਦਿਆਂ ਨੂੰ ਵੀ ਰਾਹਤ ਦਿਵਾਈ। ਕਮਿਸ਼ਨਰ ਨੇ ਦੱਸਿਆ ਕਿ ਨਸ਼ਾ ਸਿਰਫ ਕਾਰਵਾਈ ਨਾਲ ਖਤਮ ਨਹੀਂ ਹੁੰਦਾ, ਸਗੋਂ ਪਰਿਵਾਰਾਂ ਅਤੇ ਸਮਾਜ ਦੀ ਸਾਂਝੀ ਜ਼ਿੰਮੇਵਾਰੀ ਨਾਲ ਹੀ ਮੁਹਿੰਮ ਸਫਲ ਹੁੰਦੀ ਜਾਂਦੀ ਹੈ। ਮਾਤਾ-ਪਿਤਾ ਨੂੰ ਆਪਣੇ ਬੱਚਿਆਂ ਦੇ ਨਿਗਰਾਨੀ ਰੱਖਣੀ ਚਾਹੀਦੀ ਹੈ। ਪੁਲਿਸ ਦਾ ਕਹਿਣਾ ਹੈ ਕਿ ਨਾਲ-ਨਾਲ ਇਲਾਜ ਅਤੇ ਸਮਾਜਕ ਜਾਗਰੂਕਤਾ ਵੀ ਲਾਜ਼ਮੀ ਹਨ। ਇਸ ਸਾਲ ਦੀਆਂ ਕਾਰਵਾਈਆਂ ਸਾਬਤ ਕਰਦੀਆਂ ਹਨ, ਨਸ਼ਾ ਤਸਕਰਾਂ ਦੇ ਖਿਲਾਫ ਜੰਗ ਪੂਰੀ ਤਾਕਤ ਨਾਲ ਜਾਰੀ ਕੀਤੀ ਗਈ ਹੈ। ਬਾਈਟ ਪੁਲਿਸ।
ਨਹੀਂ, ਫਿਰ ਵੀ
ਸਾਹਮਣੇ ਕਰ ਦੋ ਪਹਿਲੇ।
ਬੱਚੇ ਕਿੰਨੇ ਤੁਹਾਡੇ? ਇੱਕੋ ਕੁੜੀ।
ਬਨਾਰਸ ਮਸੀਹ ਕੀ ਕਰਦਾ ਹੈ? ਕੀ ਨਾਂ ਜੀ?
ਬਨਾਰਸ ਮਸੀਹ।
ਬਨਾਰਸ ਮਸੀਹ।
ਮੇਰੇ ਕੋਲ 3-4 ਸਾਲ ਹੋ ਗਏ।
ਇੱਥੇ ਤੇ ਪਹਿਲਾਂ ਉਹ ਦੂਜਾ ਰਹਿੰਦਾ ਹੁੰਦਾ ਸੀ, ਉਹਦਾ ਨਾਮ ਆ, ਬੰਦਾ ਜਿਹੜਾ ਮਰ ਗਿਆ ਸੀ, ਉਹਦਾ ਨਾਮ ਯਾਰ।
ਬਨਾਰਸ ਨੂੰ ਸਾਨੂੰ ਰਾਜ ਮਸੀਹ।
ਬੱਚੇ ਕਿੰਨੇ ਤੁਹਾਡੇ?
ਬੱਚਾ ਇੱਕ।
ਕੀ ਕਰਦਾ?
ਫੈਕਟਰੀ 'ਚ ਲੱਗਾ।
ਘਰ 'ਚ ਕੌਣ ਕੌਣ ਹੁਣ?
ਪਰ ਕੋਈ ਵੀ ਨਹੀਂ ਗਾ, ਬੱਚਾ ਸਕੂਲ ਜਾਂਦਾ, ਕੰਮਾਂ ਤੇ ਗਏ, ਮੈਂ ਨਹੀਂ ਲਾਵਾਂ ਤੇ ਮੁੰਡਾ।
ਤਿੰਨ ਜੇ।
ਕੀ ਨਾਂ ਤੇਰਾ?
ਨਾਮ ਨੂੰ ਭੁੱਲ ਗਿਆ, ਹੈਗਾ ਚੋਟੇਦਾਰ ਜਿਹਾ ਹੀ। ਪਤਾ ਨਹੀਂ ਹੈਗਾ ਘਰ। ਆ ਸਾਰੇ ਇੱਧਰ ਹੈਗੇ ਉਦੋਂ ਦੇ ਹੀ ਦੂਜੇ।
ਹਾਂਜੀ ਹਾਂਜੀ। ਭਾਜੀ ਬਿਜ਼ੀ ਬਾਹਰ ਹੈ, ਅਜੇ ਆਉਣਾ ਸ਼ਾਮੀ 5-6 ਵਜੇ ਨੂੰ ਆਉਣਾ। ਮੈਨੂੰ ਵਾਕਈ ਗੱਲ ਚੋਰ ਚਾਰ ਦੀ ਹੈ।
ਫਟਕੜੀ ਲੱਗਦੀ ਮੈਨੂੰ ਤੇ।
ਫਟਕੜੀ ਹੈ। ਪਤਾ ਨਹੀਂ ਕਦੋਂ ਦਾ ਬੰਦ ਹੋਇਆ ਹੈ।
ਤੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਇਹ ਸਪੈਸ਼ਲ ਮੁਹਿੰਮ ਚਲਾਈ ਗਈ ਸੀ ਸਾਡੇ ਮਾਨਯੋਗ ਡੀਜੀ ਸਾਹਿਬ ਦੇ ਆਰਡਰ ਨਾਲ। 14 ਬੰਦੇ ਉਹ 'ਚ ਗ੍ਰਿਫਤਾਰ ਹੋਏ ਆ। ਹੀਰੋਇਨ ਦੀ ਰਿਕਵਰੀ ਹੈ, ਡਰੱਗ ਮਨੀ ਹੈ ਔਰ ਇਸ ਤੋਂ ਇਲਾਵਾ ਨਜਾਇਜ਼ ਸ਼ਰਾਬ ਦੇ ਐਕਸਾਈਜ਼ ਐਕਟ ਦੇ ਤਿੰਨ ਪਰਚੇ ਹੈ, ਤਿੰਨ ਹੀ ਬੰਦੇ ਅਰੈਸਟ ਹੋਏ ਹੈ। ਸ਼ਰਾਬ ਦੀ ਰਿਕਵਰੀ ਕੀਤੀ ਗਈ ਹੈ। ਇੱਕ ਸਟੋਲਨ ਜਿਹੜੀ ਐਕਟਿਵਾ ਹੈ ਉਹ ਬਰਾਮਦ ਕੀਤੀ ਗਈ ਹੈ ਔਰ ਦੋ ਬੰਦਿਆਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਜਿਹੜੇ ਸ਼ੱਕੀ ਘੁੰਮਦੇ ਮਿਲੇ ਹੈ। ਜਿਹੜਾ ਕੈਸੋ ਹੈ ਉਹ ਗੇਟ ਹਕੀਮਾਂ ਥਾਣੇ 'ਚ, ਸੁਲਤਾਨਵਿੰਡ ਥਾਣੇ 'ਚ, ਸਦਰ ਆਪਾਂ 88 ਫੁੱਟ ਰੋਡ ਦੇ ਉੱਤੇ ਖੜੇ ਹੀ ਆ, ਸਿਵਲ ਲਾਈਨ 'ਚ, ਰਣਜੀਤ ਐਵਨਿਊ, ਕੰਟੋਨਮੈਂਟ, ਛੇਹਰਟਾ, ਏ ਡਿਵੀਜ਼ਨ ਤੇ ਮਕਬੂਲਪੁਰਾ, ਇਹਨਾਂ ਸਾਰੇ ਏਰੀਏ ਦੇ ਵਿੱਚ ਜਿਹੜਾ ਕੈਸੋ ਕੀਤਾ ਗਿਆ ਔਰ ਸੀਨੀਅਰ ਆਫੀਸਰਸ ਨੇ ਇਹਨਾਂ ਦੇ ਵਿੱਚ ਭਾਗ ਲਿਆ। ਡੀਸੀਪੀ ਰੈਂਕ ਦੇ ਆਫੀਸਰ ਮੇਰੇ ਨਾਲ ਨੇ, DCP law and order Harpal ਜੀ, ਸਾਡੇ ਏਡੀਸੀਪੀ ਨੀਰਜ, ਸਾਡੇ ACP ਲੋਕਲ ਐਸਐਚਓ ਰਣਜੀਤ ਐਵਨਿਊ ਦੇ ਐਸਐਚਓ ਰੋਬਿਨ, ਇਹ ਸਾਰੇ ਜਣੇ ਇੱਥੇ ਹਾਜ਼ਰ ਨੇ। ਸੋ that ਘੇਰਾ ਪਾ ਕੇ ਕੀਤਾ ਗਿਆ ਔਰ ਪਬਲਿਕ ਤੋਂ ਵੀ ਅਸੀਂ ਪੁੱਛਿਆ ਜਿਹੜੀਆਂ ਇੱਕ ਦੋ ਗੱਲਾਂ ਓਟ ਸੈਂਟਰ ਦੀਆਂ ਪਬਲਿਕ ਨੇ ਮੇਰੇ ਧਿਆਨ 'ਚ ਲਿਆਈਆਂ, ਉਹ ਹੈਲਥ ਡਿਪਾਰਟਮੈਂਟ ਨਾਲ ਅਸੀਂ ਜ਼ਰੂਰ ਟੇਕ ਅਪ ਕਰਾਂਗੇ।
ਸਰ, 88 ਫੁੱਟ ਏਰੀਆ ਮੁਸਤਾਬਾਦ ਕਾਫੀ ਨਸ਼ੇ ਦਾ ਗੜ੍ਹ ਹੈਗਾ ਜੀ। ਸਰ, ਅੱਜ ਕੁਝ ਉਹਨਾਂ ਨੂੰ ਅਲਰਟ ਕੀਤਾ ਗਿਆ ਜੀ ਨਸ਼ਾ ਲੈ ਕੇ?
ਦੇਖੋ, ਇਹ ਆਪਾਂ ਕਰਦੇ ਹੀ ਰਹਿੰਦੇ ਹਾਂ ਟਾਈਮ ਟੂ ਟਾਈਮ ਔਰ ਤਾਂ ਹੀ ਇਹਨੂੰ ਚੂਜ਼ ਕੀਤਾ ਜਾਂਦਾ ਸੋ that ਜਿੱਥੇ ਮੇਨ ਗੜ੍ਹ ਹੋਵੇ, ਉੱਥੇ ਹੀ ਕਾਰਵਾਈ ਕਰਨ ਦਾ ਫਾਇਦਾ ਹੈ ਤੇ ਪੁਲਿਸ ਪ੍ਰੈਜ਼ੈਂਸ ਨਾਲ, ਪੁਲਿਸ ਦੀ ਚੈਕਿੰਗ ਨਾਲ ਨੈਚੁਰਲੀ ਫਰਕ ਪੈਂਦਾ ਹੈ।
ਅੱਛਾ ਸਰ, ਰਿਕਵਰੀ ਹੋਈ ਸਰ ਅੱਜ ਕੋਈ ਕਿੰਨੀ ਟੋਟਲ?
ਹਾਂਜੀ, ਮੈਂ ਦੱਸਿਆ ਜੀ ਤੁਹਾਨੂੰ, ਭੇਜ ਵੀ ਦਿੰਨੇ ਆ। ਅਸੀਂ 14 ਬੰਦੇ ਗ੍ਰਿਫਤਾਰ ਕੀਤੇ ਐਨਡੀਪੀਐਸ ਐਕਟ ਸਾਰੇ ਕਮਿਸ਼ਨਰੇਟ 'ਚ ਤੇ 234 ਗ੍ਰਾਮ ਕੋਈ ਹੀਰੋਇਨ ਹੈ, ਡਰੱਗ ਮਨੀ ਹੈਗੀ 6720 ਰੁਪਏ ਤੇ ਇਲਿਸਿਟ ਲਿਕਰ ਹੈ 110 ਬੋਤਲਾਂ, ਤਿੰਨ ਬੰਦੇ ਐਕਸਾਈਜ਼ ਐਕਟ 'ਚ ਵੀ ਅਰੈਸਟ ਹੋਏ ਆ।
ਸਰ, ਹੋਰ ਥੱਲੇ ਇਹਨੂੰ ਹੋਰ ਆਪਰੇਸ਼ਨ ਕਰਨ ਵਾਸਤੇ ਕੀ ਕੀਤਾ ਜਾ
ਦੇਖੋ, ਸਭ ਤੋਂ ਮੇਨ ਗੱਲ ਹੈ, ਜ਼ਰੂਰੀ ਹੈ ਕਿ ਸੋਸ਼ੋ ਇਕਨੋਮਿਕ ਪ੍ਰੋਬਲਮ ਵੀ ਨਾਲ ਨਾਲ ਹੈ। ਲੋਕਾਂ ਨੂੰ ਕਿਸੇ ਕੰਮ 'ਚ ਲੱਗਣਾ ਵੀ ਪਏਗਾ, ਘਰਦਿਆਂ ਨੂੰ ਵੀ ਨਾਲ ਕਰਨਾ ਪੈਣਾ ਹੀ ਹੈ ਗੱਲ ਕਿ ਬੱਚਿਆਂ ਨੂੰ ਮੋਟੀਵੇਟ ਕਰੀਏ। ਜਿਹੜਾ ਵਿਹਲਾ ਰਹਿ ਕੇ ਜਲਦੀ ਪੈਸੇ ਕਮਾਉਣ ਵਾਲੀ ਗੱਲ ਹੈ ਨਾ, ਉਸ ਚੋਂ ਮਾਰ ਜ਼ਿਆਦਾ ਖਾ ਰਹੇ ਹਾਂ ਆਪਾਂ। ਜਿਹੜਾ ਐਟੀਟਿਊਡ ਹੈ, ਮਿਹਨਤ ਛੱਡ ਗਏ ਆ ਸਾਡੇ
ਇੱਕ ਮਿੰਟ,
ਤੇ ਇਸ ਕਰਕੇ ਮੇਨ ਉਸ ਗੱਲ ਦੇ ਉੱਤੇ ਹੀ ਸਾਰੇ ਬਾਕੀ ਡਿਪਾਰਟਮੈਂਟਸ ਵੀ ਲੱਗੇ ਹੋਏ ਆ, ਸਾਰੀ ਗਵਰਨਮੈਂਟ ਦਾ ਹੀ ਜ਼ੋਰ ਇਸ ਗੱਲ ਤੇ ਲੱਗਿਆ। ਸੋ ਇਹ ਮੇਨਲੀ ਆਪਾਂ ਨੂੰ ਘਰਾਂ ਦੇ ਵਿੱਚ ਪਰਿਵਾਰਾਂ ਨੂੰ ਵੀ ਨਾਲ ਆਪਣੇ ਨਾਲ ਇਕਜੁੱਟ ਹੋ ਕੇ ਕੰਮ ਕਰਨਾ ਪਏਗਾ। ਇਨਫੋਰਸਮੈਂਟ, ਸਪਲਾਈ ਚੇਨ ਅਸੀਂ ਤੋੜ ਰਹੇ ਹਾਂ, ਕਰ ਰਹੇ ਹਾਂ। ਤੁਹਾਨੂੰ ਪਤਾ ਇਹ ਹੁਣ ਆਪਾਂ 1 ਜਨਵਰੀ ਤੋਂ ਤੁਹਾਡੇ ਨਾਲ ਮੈਂ ਸ਼ੇਅਰ ਕੀਤਾ, 190 ਕਿਲੋ ਅਸੀਂ ਹੀਰੋਇਨ ਫੜ ਚੁੱਕੇ ਹਾਂ। ਬੇਸਿਕ ਗੱਲ ਹੈ ਕਿ ਜਦੋਂ ਉਹਦੀ ਡਿਮਾਂਡ ਵੀ ਨਾਲ ਨਾਲ, ਇਲਾਜ ਵਾਸਤੇ ਵੀ ਦਾਖਲ ਇੰਨੇ 2000 ਤੋਂ ਉੱਪਰ ਬੰਦੇ ਆਪਾਂ ਕਰਾਤੇ ਆ। ਸੋ ਉਹਦੇ ਚ ਸਾਰੀਆਂ ਕਈ ਫੈਕਟਰਸ ਇਕੱਠੇ ਹੋਣਗੇ ਤੇ ਤਾਂ ਇਹ ਜਿਹੜੀ ਗੱਲ ਹੈ, ਕਿਉਂਕਿ ਬੱਚਿਆਂ ਨੂੰ ਕਿਸੇ ਕੰਮ ਵੱਲ ਡਾਇਰੈਕਸ਼ਨ ਦੇਣੀ ਬੜੀ ਜ਼ਰੂਰੀ ਹੈ ਔਰ ਮਾਂ-ਬਾਪ ਨੂੰ ਵੀ ਇਹ ਚਾਹੀਦਾ ਕਿ ਜਿੱਦਾਂ ਹੁਣ ਘਰੋਂ ਆਪਾਂ ਪੈਸੇ ਲੈ ਕੇ ਬੱਚਾ ਜਾਂਦਾ ਜਾਂ ਟੂ ਵੀਲਰ ਲੈ ਕੇ ਜਾਂਦਾ, ਉਹਨੂੰ ਥੋੜ੍ਹਾ ਟੋਕਣ। ਜਦੋਂ ਕੰਮ ਹੀ ਨਹੀਂ ਕਰਦਾ ਤਾਂ ਉਹਨੂੰ ਆਪਾਂ ਕਾਹਦੇ ਵਾਸਤੇ ਸਵਾਰੀਆਂ ਲੈ ਕੇ ਦਿੰਨੇ ਆ?
ਸਰ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਡਿਮਾਂਡ ਵੱਧਦੀ ਜਾ ਰਹੀ ਲਗਾਤਾਰ, ਤੁਸੀਂ ਦੇਖੋ ਕਿ।
ਨਹੀਂ, ਦੇਖੋ, ਡਿਮਾਂਡ ਤਾਂ ਇਸ ਤਰ੍ਹਾਂ ਹੈ ਨਾ ਜੀ, ਜਿਹੜੇ ਬੰਦਾ ਪੇਸ਼ੈਂਟ ਹੈ, ਹੁਣ ਓਟ ਸੈਂਟਰ ਦੀਆਂ ਫਿਗਰਸ ਅਸੀਂ ਦੇਖੀਆਂ, ਓਟ ਸੈਂਟਰ 'ਚ ਬਹੁਤ ਸਾਰੇ ਲੋਕੀ ਵੱਧ ਗਏ ਆ। ਡੀ ਐਡਿਕਸ਼ਨ ਸੈਂਟਰਾਂ 'ਚ ਪੁਲਿਸ ਨੇ 2100 ਬੰਦਾ ਤਾਂ ਅਸੀਂ ਦਾਖਲ ਕਰਾਤਾ।
ਸਰ, ਸੜਕਾਂ ਤੇ ਨਸ਼ਾ ਵਿਕਦਾ ਦਿਨ ਵੇਲੇ ਸਰ।
ਨਹੀਂ, ਜਿਹੜਾ ਵਿਕਦਾ ਹੈ ਜਾਂ ਨਹੀਂ, ਉਸੇ ਕਰਕੇ ਤਾਂ ਅਸੀਂ ਆਪਾਂ ਜਿਹੜੇ ਪੁਲਿਸ ਇਨਫੋਰਸਮੈਂਟ ਕਰਦੀ ਹੈ ਤੁਹਾਡੇ ਸਾਹਮਣੇ। ਹੁਣ ਟੋਟਲ ਜੇ ਆਪਾਂ ਅੰਮ੍ਰਿਤਸਰ ਕਮਿਸ਼ਨਰੇਟ ਦੀ ਗੱਲ ਕਰੀਏ, 1655 ਬੰਦਾ ਅਰੈਸਟ ਹੋ ਚੁੱਕਿਆ। It is almost 2000 ਦੇ ਨੇੜੇ ਹੋ ਗਿਆ। ਸੋ ਜਿਹੜਾ ਵੀ ਬੰਦਾ ਆਪਾਂ ਸਪੇਅਰ ਨਹੀਂ ਕੀਤਾ ਜਾ ਰਿਹਾ, ਪਰ ਮੈਂ ਤੁਹਾਨੂੰ ਜਿਹੜੀ ਗੱਲ ਕਹਿ ਰਿਹਾ, ਸ਼ਾਇਦ ਤੁਸੀਂ ਉਹਨੂੰ ਨਹੀਂ ਫੋਲੋ ਕਰ ਸਕ ਰਹੇ ਉਸ ਡੈਪਥ ਨਾਲ, ਕਿ ਆਪਾਂ ਇਹਨੂੰ ਪਰਿਵਾਰਕ ਇੱਕ ਮੁਹਿੰਮ ਬਣਾਉਣਾ ਬਹੁਤ ਜ਼ਰੂਰੀ ਹੈ, ਸਮਾਜਿਕ ਮੁਹਿੰਮ ਵੀ ਬਣਾਉਣੀ ਬਹੁਤ ਜ਼ਰੂਰੀ ਹੈ। ਇਕੱਲੀ ਪੁਲਿਸ ਦੇ ਇਨਫੋਰਸਮੈਂਟ ਨਾਲ ਇਹ ਗੱਲ ਨਹੀਂ ਹੋਏਗੀ। ਬੱਚਿਆਂ ਦੇ ਅੰਦਰ ਉਹਨਾਂ ਦਾ ਇਲਾਜ ਵੀ ਕਰਾ ਰਹੇ ਹਾਂ, ਉਹਨਾਂ ਨੂੰ ਮੋਟੀਵੇਟ ਵੀ ਕਰ ਰਹੇ ਹਾਂ, ਪਰ ਮਾਂ-ਬਾਪ ਨੂੰ ਬੜੀ ਜਿਹੜਾ ਗਰੁੱਪ ਬਣਿਆ ਸੀ, ਨਾਲ ਦੇ ਜਿਹੜੇ ਪੀਅਰ ਪ੍ਰੈਸ਼ਰ ਹੈ, ਜਿਹਨੇ ਪੰਜ ਬੱਚੇ ਹੈ, ਜੇ ਉਹ ਬੱਚੇ ਨਾਲ ਦੇ ਇੱਕ ਦੂਜੇ ਬਾਰੇ ਰਿਪੋਰਟ ਕਰਨ, ਉਹਨਾਂ ਨੂੰ ਸਮਝਾਉਣ, ਉਹਦਾ ਫਰਕ ਪਏਗਾ ਅਲਟੀਮੇਟਲੀ।
ਸਾਡਾ ਜਿਹੜਾ ਕੰਮ ਹੈ, ਅਸੀਂ ਕਰੀ ਜਾ ਰਹੇ ਹਾਂ। ਸੋ ਇਹ ਸਮਾਜਿਕ ਤੌਰ ਤੇ, ਇਹਨੂੰ ਪਰਿਵਾਰਕ ਤੌਰ ਤੇ ਆਪਾਂ ਨੂੰ ਲੈਣਾ ਬਹੁਤ ਜ਼ਰੂਰੀ ਹੈ।
ਸਰ, ਪਹਿਲਾਂ ਜਿਹੜੀਆਂ ਇੱਕ ਜਨਤਕ ਮੀਟਿੰਗਾਂ ਦੀ ਸ਼ੁਰੂਆਤ
ਸਰ, ਇੱਕ ਨਵੀਂ ਪਾਲਿਸੀ ਆਈ ਕੋਈ ਕਿ ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਜਿਹੜੀ ਹੁਣ ਪ੍ਰਾਪਰਟੀ ਜਿਹੜੀ ਫਰੀਜ਼ ਕਰੋਗੇ, ਉਹਦੀ ਜਲਦੀ, ਪਹਿਲੇ ਕਾਫੀ ਮਹੀਨੇ ਲੱਗ ਜਾਂਦੇ ਸੀ, ਹੁਣ ਇੱਕ ਮਹੀਨੇ ਦੇ ਵਿੱਚ।
ਉਹ ਨਵੀਂ ਆਈ ਹੈ ਜੀ, ਉਹਦੇ ਚ ਉਹ ਬੇਸਿਕਲੀ ਆਨਲਾਈਨ ਹੀ ਕਹਿੰਦੇ ਤੁਸੀਂ ਸਬਮਿਟ ਕਰ ਦਿਓ, ਆਨਲਾਈਨ ਹੀ ਸਾਰਾ ਕੰਮ ਹੋ ਜਾਂਦਾ। ਉੱਤੇ ਅਸੀਂ ਕੰਮ ਕਰ ਹੀ ਰਹੇ ਹਾਂ।
ਸਰ, ਇੱਕ ਜਿਹੜੇ ਸਰਕਾਰ ਨੇ ਕੀਤਾ ਹੈ, ਜਿਹੜੇ ਸਰਕਾਰ ਨੇ ਸਰ
ਤੇ ਉਹਦਾ ਕੀ ਫਾਇਦਾ ਮਿਲੇਗਾ ਸਰ? ਉਹਦਾ ਕੀ ਫਾਇਦਾ ਮਿਲੇਗਾ?
ਉਹ ਜਿਹੜਾ ਐਕਸਪੀਡਾਈਟ ਹੋ ਜਾਏਗਾ ਜੀ, ਜਲਦੀ ਹੋ ਜਾਏਗਾ। ਬੰਦਿਆਂ ਨੂੰ ਇੱਕ ਪੰਚ ਲੱਗਦਾ, ਜੇ ਕਿਸੇ ਪ੍ਰਾਪਰਟੀ ਗਲਤ ਬਣਾਈ ਹੈ ਕਿਸੇ ਨੇ ਤੇ ਉਹ ਅਟੈਚ ਹੋ ਜਾਂਦੀ ਹੈ
ਸਰ, ਜਿਹੜੀਆਂ
ਸਰ,
ਉਹਦੇ ਨਾਲ।
ਪਹਿਲਾਂ
ਜਿਹੜੇ ਸਰਕਾਰ ਨੇ ਕੱਲ੍ਹ ਇੱਕ ਐਲਾਨ ਕੀਤਾ ਕਿ ਜਿੰਨਾ ਰਿਕਵਰੀਆਂ ਵੱਡੀਆਂ ਕੀਤੀਆਂ ਨੇ, ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾਏਗਾ, ਸਨਮਾਨਿਤ ਕੀਤਾ ਜਾਏਗਾ। ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਦੇ ਬਹੁਤ ਵੱਡੇ ਲੈਵਲ ਤੇ ਰਿਕਵਰੀਜ਼ ਹੋਈਆਂ, ਕਿ ਇਹ ਅੱਗੇ ਤੋਂ ਜਿਹੜੀਆਂ ਹੋਣਗੀਆਂ, ਉਹਨਾਂ ਨੂੰ ਤੁਸੀਂ ਤਾਂ ਮਾਨ ਸਨਮਾਨ ਕਰਦੇ ਆਏ ਅਫੀਸ਼ੀਅਲਸ ਦਾ?
ਦੇਖੋ, ਸਾਡੇ ਸਾਰੇ ਆਫੀਸਰਸ ਨੇ, ਸਾਰੇ ਫੋਰਸ ਨੇ ਬਹੁਤ ਵੱਡਾ ਮਤਲਬ ਉਪਰਾਲਾ ਬੀੜਾ ਚੁੱਕਿਆ ਔਰ ਉਸ ਤੇ ਬਹੁਤ ਵੱਡੀਆਂ ਕਾਮਯਾਬੀਆਂ ਵੀ ਸਾਨੂੰ ਮਿਲੀਆਂ। ਉਹਦੇ 'ਚ ਜਿਹੜੇ 1 ਮਾਰਚ ਤੋਂ ਜੋ ਸੀਐਮ ਸਾਹਿਬ ਨੇ ਅਨਾਉਂਸ ਕੀਤਾ ਹੈ, ਤੇ ਨੈਚੁਰਲੀ ਜਿਹੜੇ ਆਈਓ ਨੇ ਪਰਚਾ ਦਿੱਤਾ 1 ਕਿਲੋ ਐਂਡ ਪਲੱਸ, ਉਹਨਾਂ ਨੂੰ ਉਸ ਹਿਸਾਬ ਨਾਲ ਉਸ ਰੇਟ ਦੇ ਮੁਤਾਬਕ ਰਿਵਾਰਡ ਮਿਲਣਾ ਚਾਹੀਦਾ ਹੈ। ਔਰ ਵੈਸੇ ਵੀ ਇਹ ਬੜਾ ਵੱਡਾ ਇਨਸੈਂਟਿਵ ਹੈ, ਜਿੱਦਾਂ ਕਿ ਬਹੁਤ ਹੋਰ ਪੁਲਿਸ ਦਾ ਮਨੋਬਲ ਵੀ ਵਧੇਗਾ ਔਰ ਜਿਹੜੇ ਸਾਡੇ ਸਟਾਫ ਹੈ, ਕਿਉਂਕਿ ਉਹਨਾਂ ਤੇ ਬਰਡਨ ਵੀ ਬਹੁਤ ਹੈ ਜਦੋਂ ਦੀ ਡਰਾਈਵ ਇਹ ਚੱਲੀ ਹੈ, ਉਹ ਵੀ ਰਿਲੀਫ ਫੀਲ ਕਰਨਗੇ ਇਹਦੇ ਨਾਲ।
ਸਰ, ਜਿਹੜੀਆਂ ਪਹਿਲਾਂ ਜਨਤਕ ਮੀਟਿੰਗਾਂ ਬੜੇ ਵੱਡੇ ਲੈਵਲ ਤੇ ਸ਼ੁਰੂ ਹੋਈਆਂ ਸੀ, ਉਹਨਾਂ ਨੂੰ ਦੁਬਾਰਾ ਫਿਰ ਤੋਂ ਸ਼ੁਰੂ ਕਰਨ ਦੀ ਲੋੜ ਹੈਗੀ ਆ?
ਦੇਖੋ, ਅਸੀਂ ਤਾਂ ਤੁਹਾਨੂੰ ਪਤਾ ਰੈਗੂਲਰਲੀ ਕਰ ਹੀ ਰਹੇ ਹਾਂ, ਸਾਰੇ ਜ਼ਿਲ੍ਹੇ ਹੀ ਕਰ ਰਹੇ ਹਾਂ, ਅਸੀਂ ਵੀ ਕਰ ਰਹੇ ਹਾਂ। ਮੇਨ ਤਾਂ ਗੱਲ ਇਹ ਹੈ ਕਿ ਮੋਟੀਵੇਸ਼ਨ ਵਿਦਨ ਆਪਣੇ ਸਮਾਜ ਤੇ ਪਰਿਵਾਰ, ਜਿੱਦਾਂ ਮੈਂ ਕਿਹਾ, ਉੱਥੋਂ ਨਹੀਂ ਹੁੰਦੀ ਜਿੰਨ ਦੇਰ ਤੱਕ ਉਹਦਾ ਓਨਾ ਸਾਨੂੰ ਐਡਵਾਂਟੇਜ ਨਹੀਂ ਮਿਲਦਾ ਕੱਲੀ ਇਨਫੋਰਸਮੈਂਟ।
ਠੀਕ ਹੈ ਸਰ।
Thank you ਜੀ।
ਸਰ, ਇੱਕ ਮਿੰਟ।
ਨੂੰ ਜਿਹੜਾ ਯੁੱਧ ਨਸ਼ੇ ਵਿਰੁੱਧ ਮੁਹਿੰਮ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਵੱਲੋਂ ਤੁਹਾਨੂੰ ਪਤਾ ਪਹਿਲਾਂ ਵੀ ਬਹੁਤ ਸਾਰੇ ਉਪਰਾਲੇ ਕੀਤੇ ਗਏ ਨੇ ਔਰ ਬਹੁਤ ਸਾਰੇ ਜਿਹੜੇ ਡਰੱਗ ਪੈਡਲਰ, ਡਰੱਗ ਸਪਲਾਇਰ, ਵੱਡੇ ਸਮਗਲਰ ਅਸੀਂ ਫੜੇ ਹੈ ਔਰ ਬਹੁਤ ਵੱਡੀਆਂ ਪ੍ਰਾਪਤ ਮਤਲਬ ਰਿਕਵਰੀਆਂ ਤੇ ਪ੍ਰਾਪਤੀਆਂ ਉਹਨਾਂ ਨੂੰ ਕਹਿ ਸਕਦੇ ਹਾਂ ਆਪਾਂ। ਜੇ ਆਪਾਂ ਪਹਿਲੀ ਜਨਵਰੀ ਤੋਂ ਹਿਸਾਬ ਲਾਈਏ ਤਾਂ 863 ਕੇਸ ਦਰਜ ਹੋਏ ਹੈ ਐਨਡੀਪੀਐਸ ਤਹਿਤ, 1655 ਬੰਦੇ ਫੜੇ ਗਏ ਹੈ, 190 ਕਿਲੋ 965 ਗ੍ਰਾਮ ਜਿਹੜੀ ਹੈ ਹੀਰੋਇਨ ਫੜੀ ਗਈ ਹੈ। ਔਰ ਇਹਦੇ 'ਚ ਜਿਹੜੇ ਕੈਪਸੂਲ, ਟੈਬਲੇਟ, ਇੰਜੈਕਸ਼ਨ ਔਰ ਉਸ ਤੋਂ ਇਲਾਵਾ ਡਰੱਗ ਮਨੀ 2 ਕਰੋੜ 68 ਲੱਖ 61,665 ਰੁਪਏ ਦੀ ਡਰੱਗ ਮਨੀ ਵੀ ਰਿਕਵਰ ਹੋਈ ਹੈ। 81 81 ਜਿਹੜੇ ਵਹੀਕਲ ਫੜੀਆਂ ਗਈਆਂ ਇਹਦੇ 'ਚ। ਔਰ ਉਹਦੇ 'ਚ ਜਿਹੜੀ ਆਰਮਜ਼ ਐਕਟ ਹੈ, ਜਿਹੜੀ ਗੈਂਗਸਟਰ ਦੇ ਖਿਲਾਫ ਆ, ਉਹਦੇ 'ਚ 99 ਬੰਦੇ ਹੁਣ ਤੱਕ ਅਰੈਸਟ ਹੋ ਚੁੱਕੇ ਆ ਪਹਿਲੀ ਜਨਵਰੀ ਤੋਂ। 105 ਪਿਸਟਲ ਓਬਲੀਕ ਮਾਊਜ਼ਰ ਫੜੇ ਗਏ ਆ, 7 ਰਿਵਾਲਵਰ ਨੇ, ਇੱਕ ਰਾਈਫਲ ਹੈਗੀ ਹੈ। ਔਰ ਹਵਾਲਾ ਮਨੀ ਜਿਹੜੀ ਉਹਦੇ ਚ ਵੀ ਜਿਹੜੀ ਹੈ 10 ਲੱਖ 50 ਹਜ਼ਾਰ ਰੁਪਏ ਦੀ ਮਨੀ ਜਿਹੜੀ ਰਿਕਵਰ ਹੋਈ ਹੈ ਗੈਂਗਸਟਰਸ ਦੇ ਵਿੱਚੋਂ। ਤੇ ਜਿਹੜੇ ਟੋਟਲ ਹਵਾਲਾ ਆਪਰੇਟਰ ਜਿਹੜੇ ਫੜੇ ਗਏ, ਜਿਹੜੇ ਬਾਹਰ ਪੈਸੇ ਭੇਜਦੇ ਆ, ਕਿਉਂਕਿ ਪਾਕਿਸਤਾਨ ਤੋਂ ਡਰੋਨ ਰਾਹੀਂ ਸਮਗਲਿੰਗ ਹੁੰਦੀ ਹੈ, ਉਹ 'ਚ 22 ਬੰਦੇ ਹੁਣ ਤੱਕ ਆਪਰੇਟ ਜਿਹੜੇ ਕਰ ਰਹੇ ਸੀ ਹਵਾਲਾ ਆਪਰੇਟਰ, ਫੜੇ ਜਾ ਚੁੱਕੇ ਆ। 1 ਕਰੋੜ 73 ਲੱਖ 59 ਹਜ਼ਾਰ ਰੁਪਏ ਦੀ ਜਿਹੜੀ ਹਵਾਲਾ ਮਨੀ ਤੇ ਡਰੱਗ ਮਨੀ ਜਿਹੜੀ ਉਹ ਰਿਕਵਰ ਹੋਈ ਹੈ ਉਹਨਾਂ ਤੋਂ। ਪੰਜ ਜਿਹੜੀਆਂ ਅੱਠ ਪ੍ਰਾਪਰਟੀਆਂ ਜਿਹੜੀਆਂ ਭੇਜੀਆਂ ਸੀ 68 ਐਫ ਵਾਸਤੇ ਕੰਪੀਟੈਂਟ ਅਥਾਰਟੀ, ਜਿਹੜੇ ਸਮਗਲਰਾਂ ਦੀ ਜਾਇਦਾਦ ਜ਼ਬਤ ਕਰਨ ਵਾਸਤੇ, ਉਹਨਾਂ ਚੋਂ ਪੰਜ ਦੀ ਆਰਡਰ ਕਨਫਰਮੇਸ਼ਨ ਦੇ ਆ ਗਏ ਆ। ਉਹਦੀ ਵੈਲਿਊ ਹੈਗੀ 1 ਕਰੋੜ 27 ਲੱਖ 68,093 ਰੁਪਏ। ਡੀ ਐਡਿਕਸ਼ਨ ਸੈਂਟਰ ਤੇ ਓਟ ਸੈਂਟਰਾਂ 'ਚ ਪੁਲਿਸ ਆਪ ਦਾਖਲ ਕਰਾ ਰਹੀ ਹੈ। ਉਹਦੇ 'ਚ 2178 ਜਿਹੜੇ ਹੁਣ ਤੱਕ ਪੇਸ਼ੈਂਟ ਆ, ਉਹ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਪੁਲਿਸ ਵੱਲੋਂ ਦਾਖਲ ਕਰਾਏ ਗਏ ਨੇ। ਓਟ ਸੈਂਟਰਾਂ 'ਚ 1559 ਬੰਦੇ ਜਿਹੜੇ ਆ, ਉਹ ਅਜੇ ਤੱਕ ਦਾਖਲ ਕਰਾਏ ਗਏ ਨੇ। 64 ਏ ਦੀ ਕਾਰਵਾਈ, ਜਿੱਥੇ ਮਾਫੀ ਦਿੱਤੀ ਜਾਂਦੀ ਹੈ ਜਿਹੜਾ ਬੰਦਾ ਕਬੂਲ ਕਰਦਾ ਹੈ ਮੈਜਿਸਟ੍ਰੇਟ ਵੱਲੋਂ, ਕਚਹਿਰੀ ਵੱਲੋਂ, ਉਹਦੇ 'ਚ 144 ਬੰਦੇ ਇਹੋ ਜਿਹੇ ਦਾਖਲ ਕਰਾਏ ਗਏ ਆ। 11 ਪ੍ਰਾਪਰਟੀਆਂ ਜਿਹੜੀਆਂ ਸਮਗਲਰਸ ਦੀਆਂ ਹੁਣ ਤੱਕ ਉਹ ਢਾਈਆਂ ਜਾ ਚੁੱਕੀਆਂ। ਮਿਊਨਿਸਪਲ ਕਾਰਪੋਰੇਸ਼ਨ ਦੇ ਆਰਡਰਸ ਦੇ ਮੁਤਾਬਕ ਉਹਨੂੰ ਪੁਲਿਸ ਹੈਲਪ ਦਿੱਤੀ ਗਈ ਹੈ। ਐਨਡੀਪੀਐਸ ਦੇ 31 ਪੀਓ ਅਰੈਸਟ ਹੋਏ ਨੇ ਤੇ ਸੰਪਰਕ ਮੀਟਿੰਗਾਂ 87 ਕੀਤੀਆਂ ਗਈਆਂ, ਸੈਮੀਨਾਰ ਜਿਹੜੇ 222 ਲਾਏ ਗਏ ਆ। ਮੈਡੀਕਲ ਦੀਆਂ ਜਿਹੜੀਆਂ ਸਟੋਰਸ ਦੇ ਵਿੱਚ ਉਹਦੇ ਖਿਲਾਫ 4 ਮੁਕੱਦਮੇ ਦਰਜ ਹੋਏ, ਜਿਹੜੇ ਇਲੀਗਲ ਗੋਲੀਆਂ ਵੇਚ ਰਹੇ ਸੀ। ਉਹਦੇ ਟੋਟਲ ਰਿਕਵਰੀ 1,48,974 ਕੈਪਸੂਲ, 1,51,200 ਗੋਲੀਆਂ, 28 ਇੰਜੈਕਸ਼ਨਸ। ਔਰ ਇਹਦੇ ਚ ਇੱਕ ਜਿਹੜੀ ਫਰਮ ਹੈ, ਉਹਨੂੰ ਜਾ ਕੇ ਅਸੀਂ ਉਹਦੇ ਮਾਲਕ ਨੂੰ ਵੀ ਫੜ ਕੇ ਲਿਆਂਦਾ ਦੇਹਰਾਦੂਨ ਤੋਂ। ਹੋਰ ਵੀ ਜਿਹੜੀ ਕਾਰਵਾਈ ਇਹਦੇ ਤੇ ਚੱਲ ਰਹੀ ਹੈ। ਟ੍ਰੈਮਾਡੋਲ ਦੀਆਂ ਜਿਹੜੀਆਂ ਗੋਲੀਆਂ ਦੀ ਰਿਕਵਰੀ 820 ਗੋਲੀ ਹੁਣ ਤੱਕ ਹੋ ਚੁੱਕੀ ਹੈ। ਔਰ ਇਸ ਤੋਂ ਇਲਾਵਾ ਜਿਹੜੀ ਮੇਨ ਅੱਜ ਕੈਸੋ ਆਪਰੇਸ਼ਨ ਕੀਤਾ ਗਿਆ ਕਾਰਡਨ ਐਂਡ ਸਰਚ ਦਾ, ਉਹਦੇ ਤਹਿਤ।